ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ। ਪੁਰਾਣੇ ਸਿਵਲ ਹਸਪਤਾਲ ਵਿੱਚ ਪੁੱਜੇ ਹਾਂ, ਜਿੱਥੇ ਕਿ ਮਹੇਸ਼ ਪ੍ਰਭਾਕਰ ਜੀ ਨੇ ਸਿਵਲ ਸਰਜਨ ਗੁਰਦਾਸਪੁਰ ਦਾ ਅਹੁਦਾ ਸੰਭਾਲਿਆ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਇਸ ਕੰਮ ਦੇ ਦੌਰਾਨ ਕਿਹੜੇ-ਕਿਹੜੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਨਗੇ। ਜੀ ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਵੱਲੋਂ।
ਬਹੁਤ ਧੰਨਵਾਦ ਜੀ। ਮੈਂ 28 ਨਵੰਬਰ ਨੂੰ ਇੱਥੋਂ ਸਿਵਲ ਸਰਜਨ ਗੁਰਦਾਸਪੁਰ ਦਾ ਚਾਰਜ ਸੰਭਾਲਿਆ ਹੈ। ਜਿਹੜੀ ਸਿਵਲ ਸਰਜਨ ਦਾ ਦਫ਼ਤਰ ਹੈ, ਜਿਹੜੀ ਸਿਹਤ ਸੰਸਥਾ ਹੈ ਆਪਣੇ ਗੁਰਦਾਸਪੁਰ ਸਰਕਾਰੀ ਸੰਸਥਾ, ਇਹ ਅੱਗੇ ਹੀ ਸਿਹਤ ਸੁਵਿਧਾਵਾਂ ਪ੍ਰੋਵਾਈਡ ਕਰ ਰਹੇ ਨੇ ਲੋਕਾਂ ਨੂੰ। ਤੇ ਪੰਜਾਬ ਸਰਕਾਰ ਵੱਲੋਂ ਜੋ ਵੀ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਲਈ ਸੁਵਿਧਾ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਹੈ, ਤੇ ਮੇਰਾ ਯਤਨ ਇਹੀ ਹੋਏਗਾ ਕਿ ਇਹਨੂੰ ਹੋਰ ਬਿਹਤਰ ਢੰਗ ਨਾਲ ਲੋਕਾਂ ਤੱਕ ਪਹੁੰਚਾਇਆ ਜਾਵੇ। ਤੇ ਬਾਕੀ ਸਭ ਨੂੰ ਮੇਰੀ ਇਹੀ ਬੇਨਤੀ ਹੈ ਕਿ ਸਰਦੀ ਦੇ ਮੌਸਮ ਤੇ ਆਪਣੇ ਆਪ ਨੂੰ ਨਾ ਬਚਾ ਰੱਖਿਆ ਜਾਵੇ ਠੰਡ ਤੋਂ, ਕਿਉਂਕਿ ਕਈ ਬਿਮਾਰੀਆਂ ਜਿੱਦਾਂ ਸਾਹ ਦੀ ਬਿਮਾਰੀਆਂ ਜਾਂ ਹਾਰਟ ਦੀ ਬਿਮਾਰੀਆਂ ਹੋਰ ਬੜਾ ਜਿਹਨੂੰ ਕਹਿੰਦੇ ਆ ਕਿ ਰੌਦਰ ਰੂਪ ਲੈ ਸਕਦੀਆਂ, ਉਸ ਤੋਂ ਆਪਣਾ ਬਚਾਅ ਕੀਤਾ ਜਾਏ। ਤੇ
ਸਰ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਜਿਹੜੇ ਹੈਗੇ ਆ ਰਮਨ ਬਹਿਲ ਜੀ ਨੇ ਥੋੜ੍ਹੀ ਦੇਰ ਪਹਿਲਾਂ ਹੀ ਜਿਹੜਾ ਹੈ ਇਹਨੂੰ ਸ਼ੁਰੂ ਕੀਤਾ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਪੁਰਾਣਾ ਸਿਵਲ ਹਸਪਤਾਲ ਫਿਰ ਚੱਲ ਪਿਆ। ਤੁਹਾਡੀ ਦੇਖ ਰੇਖ ਵਿੱਚ ਪਹਿਲ ਦੇ ਆਧਾਰ ਤੇ ਹੋਰ ਕਿਹੜੇ-ਕਿਹੜੇ ਕੰਮ ਕੀਤੇ ਜਾਣਗੇ?
ਸਾਡੇ ਤੇ ਇਹ ਸਰਕਾਰ ਵੱਲੋਂ ਤਾਂ ਆਲਰੇਡੀ ਇੱਥੇ MCH centre ਵੀ ਬਣਾਇਆ ਜਾ ਰਿਹਾ ਹੈ, IPHL, CCB unit, ਕਾਫੀ ਕੁਝ ਕੰਮ ਚੱਲ ਰਿਹਾ ਹੈ। ਬਾਕੀ ਮੈਟਰਨਲ ਚਾਈਲਡ ਹੈਲਥ ਵੱਲ ਵੀ ਸਾਡਾ ਧਿਆਨ ਰਹੇਗਾ, ਬੱਚਿਆਂ ਦੀ ਇਮਿਊਨਾਈਜੇਸ਼ਨ ਵੱਲ ਹੋਏਗਾ ਤੇ ਹੋਰ ਜਿਹੜੇ ਨੈਸ਼ਨਲ ਪ੍ਰੋਗਰਾਮ ਚੱਲਦੇ ਪਏ ਨੇ, ਅਸੀਂ ਉਹਨਾਂ ਨੂੰ ਹੋਰ ਬਿਹਤਰ ਤਰੀਕੇ ਨਾਲ ਇੱਥੇ ਇੰਪਲੀਮੈਂਟ ਕਰਨ ਦੀ ਯਤਨ ਕਰਾਂਗੇ।
ਸਰ, ਸਰਦੀ ਦਾ ਮੌਸਮ ਹੈ, ਡੇਂਗੂ ਦੇ ਵੀ ਕਾਫੀ ਕੇਸ ਆ ਰਹੇ ਨੇ, ਉਸ ਤੋਂ ਇਲਾਵਾ ਹੋਰ ਵੀ ਕਾਫੀ ਤਰ੍ਹਾਂ ਦੇ ਜਿਹੜੇ ਲੋਕ ਆ ਬਿਮਾਰ ਹੋ ਰਹੇ ਨੇ, ਜਿੱਦਾਂ ਸੁੱਕੀ ਖਾਂਸੀ ਹੋ ਰਹੀ ਹੈ। ਇਹਦੇ ਮੱਦੇਨਜ਼ਰ ਕਿਹੜੇ ਕਿਹੜੇ ਜਿਹੜੇ ਆ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਡਾਕਟਰ ਵੱਲੋਂ ਜਾਂ?
ਜਿਹੜਾ ਤਾਂ ਮੈਡੀਕਲ ਪਾਰਟ ਟਰੀਟਮੈਂਟ, ਉਹ ਤਾਂ ਟਰੀਟਮੈਂਟ ਤਾਂ ਸਾਰੇ ਸਪੈਸ਼ਲਿਸਟ ਡਾਕਟਰ ਸਾਡੇ ਅਵੇਲੇਬਲ ਹੈ, ਉਹ ਤਾਂ ਦੇ ਰਹੇ ਨੇ। ਬਾਕੀ ਲੋਕਾਂ ਨੂੰ ਇਹਦੇ ਵਿੱਚ ਅਵੇਅਰਨੈਸ ਕਰਾਉਣੀ ਹੈ ਕਿ ਇਹਨਾਂ ਤੋਂ ਬੈਟਰ ਹੈ ਕਿ ਕਿਸ ਤਰ੍ਹਾਂ ਦਾ ਬਚਾਅ ਕੀਤਾ ਜਾ ਸਕੇ।
ਸਰ, ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਜਨਤਾ ਨੂੰ ਸੰਦੇਸ਼, ਆਪਣੀ ਜਿਹੜੀ ਸਿਹਤ ਹੈ, ਸਿਹਤ ਨੂੰ ਆਪਣੇ ਪਹਿਲ ਦੇ ਆਧਾਰ ਤੇ ਇਹ ਆਪਣਾ ਮੇਨਟੇਨ ਕਰਨ, ਕਿਉਂਕਿ ਜਦ ਤੱਕ ਸਿਹਤ ਹੈ ਤਦ ਹੀ, ਜਿਹਨੂੰ ਕਹਿੰਦੇ ਨੇ ਪੁਰਾਣੀ ਕਹਾਵਤ ਹੈ, ਤੇ ਉਹਦੇ ਨਾਲ ਹੀ ਆਪਣੀ ਤੰਦਰੁਸਤ ਸਮਾਜ ਜਿਹੜੀ ਹੈ ਸੰਰਚਨਾ ਹੁੰਦੀ ਹੈ।
ਠੀਕ ਹੈ, ਓਕੇ।